ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜਵਾਲਾ ਉਹਨਾਂ ਦੇ ਪਟੀਸ਼ਨ ਸੰਬੰਧੀ ਪੰਥ ਦੀਆਂ ਨਮਾਇੰਦਾਂ ਜਿ세 ਬੰਦੀਆਂ ਨਿਹੰਗ ਸਿੰਘ ਦਾਨਦਮੀ ਟਕਸਾਲ ਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਬੈਠ ਕੇ ਮੀਟਿੰਗ ਹੋਈ ਸੀ ਉਹਨਾਂ ਦੇ ਵਿਚਾਰ ਸਾਰਿਆਂ ਦੇ ਆਪ ਕੋ ਆਪਣੇ ਸੀ ਉਹ ਵਿਚਾਰ ਅਸੀਂ ਸਾਰੇ ਸ਼੍ਰੋਮਣੀ ਗੁਰਸਤਾਰਾ ਪ੍ਰਬੰਧਕ ਕਮੇਟੀ ਨੇ ਉਹ ਕਲ ਮਤ ਕਰ ਲੈ ਸੇ ਅੱਜ ਇਹ ਜਿਹੜੀ ਮੀਟਿੰਗ ਆ ਇੱਕ ਹੋਰ ਦੁਆਰਾ ਦੂਖਨਵਾਰਨ ਸਾਹਿਬ ਦੇਖੇ ਜਿਹੜੇ ਸਿੱਖ ਵਿਦਵਾਨ ਸਾਡੇ ਵਿੱਚ ਉਹਨਾਂ ਦੀ ਉਹ ਤੋਂ ਇਲਾਵਾ ਸਾਡੇ ਆਲ ਇੰਡੀਆ ਸਿੱਖਸ ਟੂ ਇਨ ਫੈਡਰੇਸ਼ਨ ਉਹਨਾਂ ਤੋਂ ਇਲਾਵਾ ਦਲ ਖਾਲਸਾ ਔਰ ਉਸ ਤੋਂ ਇਲਾਵਾ ਸਾਡੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀ ਉਹ ਸਾਰਿਆਂ ਦੀ ਇੱਥੇ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਆ ਕਿਉਂਕਿ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਐਜਟਿਚ 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਬਸਤੇ ਵਿੱਚ ਪਈ ਆ ਜਿਹਦੀ ਬਾਤ ਅਸੀਂ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ ਜੇ ਅਕਾਲ ਤਖਤ ਸਾਹਿਬ ਸੀ ਅਕਾਲ ਤਖਤ ਸਾਹਿਬੋਂ ਕਮੇਟੀ ਬਣੀ ਸੀ ਉਹ ਕਮੇਟੀ ਨੇ ਵੀ ਪਹੁੰਚ ਕੀਤੀ ਪਰ ਉਸ ਪਹੁੰਚ ਦਾ ਵੀ ਸਿਟਾਏ ਨਿਕਲਿਆ ਕਿ ਸਾਨੂੰ ਈਮੇਲ ਰਾਹੀਂ ਕਹਿਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮੈਡਲਾ ਜੇ ਸਮੋਦੇ ਚ ਮਿਲਣਾ ਸੀ ਉਹ ਮੋਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ ਸੋ ਅੱਜ ਬੜੇ ਖੁੱਲ ਕੇ ਸੇਖਪੁਰ ਵਿਦਵਾਨਾਂ ਵੱਲੋਂ ਤੇ ਜਿਹਾਰੂ ਜਥੇਬੰਦੀਆਂ ਵੱਲੋਂ ਇਹ ਨਿਟਕੇ ਵਿਚਾਰ ਆਏ ਆ ਕੋਸ਼ਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਕੁਝ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜਿਹਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਬਰਾਤ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਭਲਵੰਤ ਸਿੰਘ ਜੀ ਰਾਜੂਵਾਨੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਡੈਥ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ ਸਰਕਾਰ ਬਾਹਰ ਤੋਂ ਮਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਚੀਜ਼ ਦੀ ਦੇ ਵਿੱਚ ਗੱਬੇ ਕੋ ਵਾਅਦਾ ਬਣ ਕੇ ਬੈਠੀ ਆ ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ ਉਹਨਾਂ ਨਾਲ ਵੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਵਾਸਤਾ ਕੀ ਬਿਨੇ ਅੰਟਾਚ ਰਹਿਂਦੇ ਆ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਪਰ ਸ਼ਾਇਦ ਇੱਕ ਧਿਰ ਦੀ ਪੈਰ ਵੀ ਕਰਦੇ ਆ ਪਰ ਬਾਈ ਬਲਵੰਤ ਸਿੰਘ ਰਾਜਵਾਨਾ ਦਾ ਕੇਸ ਤਾਂ ਟੇਕਾ ਬਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਬਾਅਦ ਤੋਂ ਬਾਅਦ ਹੁੰਦੀ ਸੀ ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾਜ਼ ਜਿੰਦਗੀ ਅੰਦਰ ਰਹੂਗਾ ਪਰ ਮੈਂ ਸਮਝਦਾ ਇਸ ਦੇਖ ਦੀ ਜਿਹੜੀ ਆਤਰਾਸ ਦੀ ਆਸੀਂ ਕੋਈ ਪਹਿਲੀ ਤਾਂ ਮੈਂ ਗੱਲ ਕਰਦੇ ਆ ਕੋਈ ਭੀਖ ਨਹੀਂ ਮੰਗ ਰਹਾਏ ਕੋਈ ਤਰਸ ਨਹੀਂ ਮੰਗ ਰਹਾਏ ਸਿਰਫ ਇਨਸਾਫ ਮੰਗਦੇ ਆ ਇਨਸਾਫ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਆ ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ ਉਹ ਸਾਡੇ ਲਈ ਨਹੀਂ ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਵਾਲਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੋ ਤੋਂ ਨੂੰ ਢੀਕ ਰਹੇ ਆ ਕਿ ਚਾਹੇ ਮੇਰੀ ਫਾਂਸੀ ਦੀ سزا ਹੋ ਤਾਂ ਨਹੀਂ ਢੀਕ ਰਹੇ ਪਰ ਸ਼ੋਮਣੀ ਕਮੇਟੀ ਵੱਲੋਂ ਪਾਈ ਉਹ ਤਾਂ ਦਰੇੜਿਆ ਰਾਤੇ ਤੇ ਤੇ ਬਿਲਕੁਲ ਅਡੋਲ ਆ ਨਾ ਚਿੰਤਿਆ ਤੇ ਹਰ ਇੱਕ ਪੱਠ ਤੋਂ ਮਹਿਸੂਸ ਕਰਦੇ ਮੈਂ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਰੇ ਲਈ ਕੋਈ ਫੈਸਲਾ ਨਹੀਂ ਕੋਈ فاਸਲਾ ਨਹੀਂ ਰਹਿ ਗਿਆ ਸੋ ਅਸੀਂ ਚਾਹੁੰਦੇ ਸੀ ਬੇ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ ਤੇ ਉਹ ਸਿਰਕ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ ਉਹਨਾਂ ਨੇ ਵੀ ਆਪਣੇ ਜਿਹੜੇ ਆ ਵਿਚਾਰ ਖੁੱਲ ਕੇ ਅੱਜ ਜਿਹੜੇ ਸਾਰੇ ਪੜਨ ਕੀਤੇ ਤੇ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ ਜਿਵੇਂ ਆਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਿਆ ਤੇ ਉਸ ਦਿਨ ਆਪਨੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਜੇ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲੈ ਜਾਣਗੇ ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ ਉਹ 2-4 ਦਿਨ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨਮਾਇੰਦਿਆਂ ਦੀ ਆ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ ਕਿ ਤੁਸੀਂ ਵੀ ਆਪਣੇ ਭਾਈ ਰਾਜਵਾਨਾ ਸਾਹਿਬ ਦੀ ਫਾਂਸੀ ਦੇ ਸਬੰਧ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਆ ਉਹਦੇ ਬਾਰੇ ਵਿਚਾਰ ਭੇਜੋ ਚਾਹੇ ਲਿਖ ਕੇ ਭੇਜ ਦਿਓ ਚਾਹੇ ਈਮੇਲ ਕਰ ਦਿਓ ਚਾਹੇ WhatsApp ਕਰ ਦਿਓ ਤੇ ਜੇ ਕੋਈ ਨਮਾਇੰਦਾ ਆ ਵੀ ਸਕਦਾ ਉਹ ਆ ਕੇ ਵੀ ਆਪਣੇ ਪ੍ਰਕਰਟ ਕਰਦਾ ਵਿਚਾਰ ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ ਸਿੰਘ ਸੁਭਾਵਾਂ ਆ अदर ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸੁਭਾਵਾ ਜਿਹੜੀਆਂ ਉਹ ਤਾਤਵਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ ਆਪਣੇ ਵਿਚਾਰ ਦੇ ਦੇਣ ਤਾਂ ਕਿ ਭਾਈ ਰਾਜੋਵਾਲਾ ਸਾਹਿਬ ਜਿਹੜੇ ਲੰਬੇ ਆਸੇ ਦੇ ਕੇਂਦਰ ਦੀ ਕੋਟਨੀਤੀ ਜਿਹੜੀ ਆ ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਰਾਕਾਤਮਕ ਰਵੱਈਆ ਕਿਉਂ ਪਣਾਇਆ ਜਾ ਰਿਹਾ ਉਹ ਇਸ ਕਰਕੇ ਬਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ ਉਨਨੀ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮжоਰਿਟੀ ਦੇ ਵਿੱਚ ਉਹ ਸ਼ਾਇਦ ਖੁਸ਼ ਹੋ ਜਾਣਗੀਆਂ ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰ ਲਈਏ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ ਸੋ ਮੈਂ ਅੰਤ ਦੇ ਵਿੱਚ ਤੁਹਾਡਾ ਵੀਡੀਓ ਦਾ ਵੀ ਸਾਰੇ ਦਾ ਤੇ ਚੇਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਜਿਹਦੇ ਵਿੱਚ ਫੈਡਰੇਸ਼ਨ ਸਾਰੀਆਂ ਪਹੁੰਚੀਆਂ ਦਲ ਖਾਲਸਾ ਉਹਨਾਂ ਦੇ ਨਾਲ ਸਾਡੇ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਨਵੇਂਦੇ ਆਉਣੇ ਸੀ ਅਮਨ ਸਿੰਘ ਮਾਨ ਉਹਨੇ ਹੀ ਕੋ ਕਾਰਜ ਕਰਕੇ ਉਹਨੂੰ ਹੀ ਆ ਸਕੇ ਔਰ ਸਰਦਾਰ ਅਮਰਜੀਤ ਸਿੰਘ ਸਾਡੇ ਸਿੱਖ ਵਿਦਵਾਨ ਹੈ ਉਹਨੇ ਵੀ ਲਿਖ ਕੇ ਭੇਜਿਆ ਸਰਦਾਰ ਦਰਜੀਤ ਸਿੰਘ ਬਿੱਟੂ ਉਹਨੇ ਵੀ ਆਪਣੇ ਲਿਖ ਕੇ ਸਾਰੇ ਵਿਚਾਰ ਜਿਹੜੇ ਦਿੱਤੇ ਆ ਤੇ ਗੋਗਵਾਨੀ ਸਾਹਿਬ ਨੇ ਵੀ ਲਿਖ ਕੇ ਆਪਣੇ ਭੇਜ ਦਿੱਤੇ ਵਿਚਾਰ ਸੋ ਅੱਗੇ ਜਾਂ ਅਸੀਂ ਹੁਣ ਛੇਤੀ ਇੱਕ ਜੱਜ ਸਾਹਿਬਾਨ ਦੀ ਵਕੀਲਾਂ ਦੀ ਤੇ ਉਦੋਂ ਬਾਅਦ ਫਿਰ ਇੱਕ ਚਣੀਂਦਾ ਜਿਹੜਾ ਉਹਨਾਂ ਦੇ ਨਮਾਇੰਦਿਆਂ ਦਾ ਜਿਹੜਾ ਇਕੱਠ ਆ ਉਹ ਸਲਾਹ ਅਸੀਂ ਕਰ ਲਾਂਗੇ ਸਾਰੇ ਉਹ ਕਰਕੇ ਤਾਂ ਛੇਤੀ ਮੀਟਿੰਗ ਕਰਾਂਗੇ ਤਾਂ ਕਿ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਢਗਾਈਆਂ ਤੋਂ ਤੁਹਾਨੂੰ ਜੀ ਇੱਕ ਰਾਸ ਸਵਾਲ ਆ ਜੀ ਚਿੱਠੀ ਭੇਜੀ ਸੀਗੀ ਤੁਹਾਨੂੰ ਹੱਦ ਪੰਜ ਚਿੱਠੀ ਸਿੱਖੀ ਉਹ ਚਿੱਠੀ ਮੇਰੇ ਕੋਲ ਹਾਲੇ ਪਈ ਆ ਉਹ ਵੀ ਮੈਂ ਕੋਈ ਨਹੀਂ ਨਸ਼ਰ ਕਰੂੰਗਾ ਉਹ ਵੀ ਉਹ ਵੀ ਉਹ ਵੀ ਤੁਹਾਡੇ ਪ੍ਰਧਾਨ ਜੀ ਇੱਕ ਨਾ ਜਿਹੜੇ ਬਾਰਡਰ ਦੇ ਉੱਪਰ ਜਿੱਥੇ ਲੜਾਈ ਦਾ ਮਾਹੌਲ ਹੈਗਾ ਕਈ ਪਿੰਡਾਂ ਦੇ ਵਿੱਚ ਜਿਵੇਂ ਗੋਸਾਬ ਦੇ ਪਾਵਨ ਸਰੂਪ ਨੇਗੇ ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਣਾ ਪੈ ਰਿਹਾ ਮਾਹੌਲ ਬਹੁਤ ਟੈਂਸਰ ਕੋਈ ਐਸਜੀਪੀਸੀ ਵੱਲੋਂ ਕੋਈ ਕਾਰਵਾਈ ਚੁੱਕਿਆ ਜਾਵੇ ਅਸੀਂ ਦੇ ਵਿੱਚ ਅਸੀਂ ਤਕਰੀਬਨ ਸ਼੍ਰੀਨਗਰ ਤੋਂ 46 ਰੁਪਏ ਲੈ ਕੇ ਆਏ ਆ ਸਾਰਤ ਸਰੂਪ ਅਸੀਂ ਬਾਰਡਰ ਏਰੀਆ ਤੋਂ ਲੈ ਕੇ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਜੀ ਕੋਈ ਬਿਆਦਮੀ ਨਾ ਕਿਸੇ ਪੱਕਦੀ ਹੋਵੇ ਉਹਦੇ ਲਈ ਅਸੀਂ ਹੈਗੇ ਆ ਤਤਪਰੇ ਆ ਦੂਜੀ ਬੇਨਤੀ ਅਸੀਂ ਸਾਰੇ ਗੁਰਦੁਆਰਾ ਸਹਿਵਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਆ ਦੇ ਆ ਉਹਨਾਂ ਨੂੰ ਵੀ ਤਾਕ ਕੀਤਾ ਸਾਰਿਆਂ ਨੂੰ ਵੀ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਦਾ ਟੱਬਰ ਉਹਨਾਂ ਨੂੰ ਰਹਿਸ ਦਿੱਤੀ ਜਾਵੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ ਇੱਕ ਦਾ ਗੋਡਾ ਉਹ ਜੋਇੰਟ ਸਾਰਾ ਉੜ ਗਿਆ ਇੱਕ ਦੀ ਕੋਣੀ ਉੜ ਗਈ ਉਹ ਭਾਵੇਂ ਸਰਕਾਰ ਕਰਵਾ ਰਹੀ ਸਾਡੇ ਕੱਲ ਸਕਤਰ ਸਾਹਿਬ ਉੱਥੇ ਗਏ ਸੀ ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸਦਾ ਹੋ ਅਜੀ ਤੁਹਾਡੇ ਨਾਲ ਆ ਤੇ ਜਿਹੜੇ ਹੁਣ ਵੀ ਆਪਣੇ ਘਰ ਕੋ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਆ ਕਿ ਕੋਈ ਜਿਹੜਾ ਵਿਤਕਰਨ ਕੀਤਾ ਜਾਊਗਾ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਹੋ ਗਿਆ ਹੈ ਜਾਂ ਕੋਈ ਤੁਸੀਂ ਵੀ ਐਕਸ਼ਨ ਲੈਂਦਾ ਹੈ ਕਿ ਉਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਅਜਿਹਾ ਯੂਮਰ ਫੈਲਾਇਆ ਜਾ ਰਿਹਾ ਹੈ ਕਿ ਸਚਕਨਸ਼ੀ ਹਰਮੰਦਰ ਸਾਹਿਬ ਨੂੰ ਢਾਉਣ ਦੀ ਕੋਸ਼ਿਸ਼ ਹੈ ਮਸਾਇਲ ਜਿਹੜੀ ਆ ਸਚਕਨਸ਼ੀ ਹਰਮੰਦਰ ਸਾਹਿਬ ਵੱਲੇ ਪਾਸੇ ਛੱਡੀ ਜਾ ਰਹੀ ਹੈ ਕੁਝ ਲੀਡਰ ਵੀ ਨੇ ਇਸ ਤਰੀਕੇ ਦੇ ਟਵੀਟ ਕਰ ਰਹੇ ਨੇ ਤੁਸੀਂ ਕਿਸ ਦੇਖੋ ਇਹਦੇ ਬਾਰੇ ਕਿਉਂਕਿ ਟੈਲੀਵਿਜ਼ਨ ਤੇ ਵੀ ਚਲਦੇ ਰਹੇ ਗੱਲ ਔਰ ਅਸੀਂ ਵੀ ਆਪਣੇ ਤੌਰ ਤੇ ਇਹ ਨੋਟਸ ਲਿਆ ਦੂਜੀਆਂ ਜੱਸੇ ਬੰਦੀਆਂ ਨੇ ਵੀ ਨੋਟਸ ਲਿਆ ਤੇ ਮੇਰਾ ਖਿਆਲ ਜਿਹੜਾ ਦੇ ਆਪਾਂ ਮਾਰ ਰਹੇ ਉਹਨਾਂ ਨੇ ਵੀ ਸ਼ਾਇਦ ਇਹਦੇ ਬਾਰੇ ਕਲੀਅਰ ਕੀਤੀ ਆ ਵੀ ਇਦਾਂ ਦਾ ਕੋਈ ਮਕਸਦ ਨਹੀਂ ਪਰ ਫਿਰ ਵੀ ਮੈਂ ਸਮਝਦਾ ਜਿਹੜਾ ਮੀਡੀਆ ਆ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਬਾਖੂਪੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਨਾ ਕਿ ਆਪਾਂ ਕੋਈ ਇਹੋ ਜਿਹੇ ਜਜ਼ਬਾਤੀ ਗੱਲਾਂ ਕਰੀਏ ਜਿਹਦੇ ਨਾਲ ਨੁਕਸਾਨ ਹੋਵੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੂਰਜੀ ਮਨੁੱਖਤਾ ਦੀ ਰਵਾਇ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਉਹ ਧਾਰਿਆ ਜਿੱਥੇ ਬਹੁਤ ਵੱਡੀ ਬਹੁਤਾਤ ਦੇ ਵਿੱਚ ਹਰ ਇੱਕ ਸੈਕਟਰ ਉਹ ਉੱਥੇ ਨਮਸਕਾਰ ਕਰਨਾ ਆਉਂਦਾ ਆ ਤੇ ਅਸੀਂ ਆਪਣੇ ਤੌਰ ਤੇ ਵੀ ਉਹ ਪੈਰ ਭਾਈ ਕਰ ਰਹੇ ਹਾਂ ਪਰ ਕਹਿੰਦੇ ਜਿਹੜੀ ਵਾਅ ਭਲਾਈ ਆ ਉਹਨੂੰ ਪ੍ਰੋਪਰ ਨਨਕਵਾਰੀ ਕਰਕੇ ਦੋਦੇ ਦੇ ਪਰਚਾ ਵੀ ਦਰਜ ਕੀਤੇ ਆ ਸਰਦ ਸਾਹਿਬ ਇੱਕ ਜਿਹੜਾ ਪੁੰਜ ਦੇ ਵਿੱਚ ਸਿੱਖ ਜਿਹੜਾ ਸ਼ਹੀਦ ਹੋਇਆ ਕਿ ਐਸਜੀਪੀਸੀ ਉਹਨੇ ਪਰਿਵਾਰੋਂ ਨੁਰਾਗੀ ਸੀ ਉਹ ਮਾਰ ਦੇਗੀ ਅਸੀਂ ਅਸੀਂ ਬਿਲਕੁਲ ਕਿਸੇ ਪੱਖ ਦੇ ਜਾਂ ਉਦਾਂ ਵੀ ਹੋਵੇ ਹੁਣ ਤਾਂ ਚਲੋ ਇਹ ਵਿਚਾਰੇ ਜੋਧੇ ਦੇ ਵਿੱਚ ਆਪਣੇ ਨਾਲ ਦੇ ਉੱਥੇ ਗੋਲਾ ਡੇ ਗਿਆ ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ ਨਾ ਹਟਾਂਗੇ ਪ੍ਰਧਾਨ ਜੀ ਮੈਂ ਰਾਜਵਾਨਾ ਸਾਹਿਬ ਦੀ ਗੱਲ ਕਰੂੰਗਾ ਅੱਗੇ ਸਿਆਸਤਦਾਰ ਜਾਂ ਸਿਆਸਤ ਪਾਰਟੀਆਂ ਅੱਗੇ ਆਉਂਦੀਆਂ ਨੇ ਉਹਦੇ ਵਿਚਾਰ ਆਪਣੇ ਰੱਖਦੀਆਂ ਕੀ ਤੁਸੀਂ ਉਹਨਾਂ ਦਾ ਸਵਾਦ ਕਰੋਗੇ ਸਿਆਸਤਦਾਨ ਦਾ ਮੈਂ ਦੇਖੋ ਗੱਲ ਬੇਨਤੀ ਮੈਨੂੰ ਸੁਣ ਲਓ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਪਰ ਰਾਜਨੀਤੀ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਨ ਆਉਣ ਉਸ ਭਾਈ ਸਾਹਿਬ ਜੀ ਦੀ ਕਿਉਂਕਿ ਸਾਡਾ ਇੱਕੋ ਹੀ ਪੁਆਇੰਟ ਆ ਕਿਉਂਕਿ 31 ਸਾਲ ਕਿਸੇ ਪੱਖ ਦੇ ਤੌਰ ਦੇ ਉੱਤੇ ਕਨਸਟੀਚੂਸ਼ਨਲ ਤੌਰ ਦੇ ਉੱਤੇ ਨਹੀਂ ਬਣਦੀ ਜਿਹੜੀ ਬੰਦਾ ਆਪਣੀ ਸਜ਼ਾ ਭੋਲ ਚੁੱਕਾ ਤੇ ਜੇ ਕੋਈ ਵੀ ਆਉਂਦਾ ਆ ਸੀ ਉਹਨਾਂ ਨੂੰ ਨਮਾਇंदे ਤੌਰ ਤੇ ਆਵੇ ਰਾਜਨੀਤੀ ਕਰਨ ਆਵੇ